ਇੱਕ ਬਾਈ ਜੀ, ਆਹ ਬੈੱਡ ਸਿਸਟਮ ਵੀ ਕੀਤਾ ਹੋਇਆ ਤੁਸੀਂ ਹਨਾ?
ਹਾਂਜੀ।
ਇਹ ਬੈੱਡ ਸਿਸਟਮ ਦੇ ਕੀ ਕੀ ਫਾਇਦੇ ਆ ਜਾਂਦੇ ਆ? ਇਹ ਕਹਿੰਦੇ ਸੁੰਡੀ ਤਾਂ ਪਊ ਪਊ, ਤੇ ਜੇ ਸੁੰਡੀ ਪੈਗੀ ਤਾਂ ਫਿਰ ਮੋਨੋ ਖੇਤ ਦੇ ਵਿੱਚ ਆਊ ਆਊ। ਤੁਹਾਡਾ ਕਿਵੇਂ ਸਰਦਾ, ਮੈਨੂੰ ਇਮਾਨਦਾਰੀ ਨਾਲ ਦੱਸਿਓ ਥੋੜਾ ਜਿਹਾ।
ਨਹੀਂ, ਸੁੰਡੀ ਵਾਲਾ ਵੇਖੋ ਜੀ ਆਈ ਨਹੀਂ ਹਜੇ ਤੱਕ ਇਸ ਚੀਜ਼ ਦੀ ਦਿੱਕਤ ਸਾਨੂੰ।
ਅੱਛਾ,
ਬਾਕੀ ਬੈਕਟੀਰੀਆ ਆਉਂਦੇ ਆ।
ਤੇ ਸਪਰੇਅ ਦਾ ਹੱਲ ਦੇਖਿਆ ਜਾਵੇ ਤਾਂ ਸਪਰੇਅ ਦਾ ਹੱਲ ਕੀ ਹੋ ਸਕਦਾ?
ਸਪਰੇਅ ਅਸੀਂ ਬਾਇਓਐਂਜ਼ਾਈਮ ਯੂਜ਼ ਕਰ ਰਹੇ ਹਾਂ ਜੀ, ਬੈਕਟੀਰੀਆਜ਼ ਤੇ ਬਾਇਓਐਂਜ਼ਾਈਮ।
ਅੱਛਾ, ਬਾਇਓਐਂਜ਼ਾਈਮ ਕੀ ਸ਼ੈ ਹੈ?
ਬਾਇਓਐਂਜ਼ਾਈਮ ਕਿਸੇ ਵੀ ਫਰੂਟ ਦਾ ਹੋ ਗਿਆ ਦਸ ਤਿੰਨ ਇੱਕ ਦੀ ਰੇਸ਼ੋ ਨਾਲ।
ਹੂੰ ਕਿਵੇਂ, ਮਤਲਬ ਥੋੜਾ ਜਿਹਾ ਐਕਸਪਲੇਨ ਕਰ ਦਿਓ ਹਨਾ, ਬਾਇਓਐਂਜ਼ਾਈਮ ਕੀ ਸ਼ੈ ਆ, ਉਹ ਵੀ ਆਪਾਂ ਲੋਕ ਦੇਖੀ ਜਾਂਦੇ ਨੇ, ਕਿਸੇ ਦੇ ਕੰਮ ਆ ਜੂ ਇਹ ਨੁਕਸਾਨ ਹਨਾ।
ਵੀ ਸੋਲ ਚੀ ਖੇਤੀ ਨੂੰ ਤਾਂ ਸਟਾਰਟਿੰਗ ਤੋਂ ਹੀ ਹੈਗਾ ਸੀ, ਪਰ ਆਰਗੈਨਿਕ ਵਾਲਾ ਦੋ ਹਜ਼ਾਰ ਵੀਹ ਦੇ ਅੰਦਰ ਆਇਆ ਵੀ ਆਰਗੈਨਿਕ ਕਰੀ ਆਪਦੀ ਮਿੱਟੀ ਸੁਧਾਰੀ ਹੈ। ਦਿਨੋਂ ਦਿਨ ਮਿੱਟੀ ਹੈ ਜਿਹੜੀ ਬਹੁਤ ਜ਼ਿਆਦਾ ਖਰਾਬ ਹੋ ਰਹੀ ਹੈ Punjab ਦੀ, ਜੇ ਇਸ ਹਿਸਾਬ ਨਾਲ ਚੱਲਦੀ ਰਹੀ ਤਾਂ ਕਦੇ ਨਾ ਕਦੇ ਆ ਕੇ ਬੰਜਰ ਹੋ ਜਾਏਗੀ ਜੀ।
ਹੂੰ ਤੁਹਾਨੂੰ ਇਦਾਂ ਲੱਗਿਆ ਨਹੀਂ ਹੈਗਾ ਵੀ ਰਿਸ਼ਤੇਦਾਰ ਕਹਿਣਗੇ ਵੀ ਰੇਹੜੀ ਲਾ ਕੇ ਸਮਾਨ ਵੇਚੀ ਜਾਂਦਾ?
ਸਗੋਂ ਸਟੋਲ ਲਾ ਕੇ ਅਸੀਂ ਖੁਸ਼ ਹੋਏ ਹਾਂ ਜੀ, ਸਾਡੀ ਮਾਰਕੀਟ ਹੋਣ ਲੱਗ ਗਈ, ਮਾਰਕੀਟਿੰਗ ਮਿਲਣ ਲੱਗ ਗਈ, ਥੋੜਾ ਪ੍ਰਾਈਜ਼ ਪ੍ਰਾਈਜ਼ ਮਿਲਣ ਲੱਗ ਗਿਆ।
ਖੁਸ਼ ਹੋਏ ਹੋ? ਤੇ ਪਹਿਲਾਂ ਮੇਰੇ ਖਿਆਲ ਚ ਨੇਵੀ 'ਚ ਸੀਗੇ ਹਨਾ?
ਨੇਵੀ 'ਚ ਸੀ ਜੀ।
ਤੇ ਇਹ ਬਾਈ ਫਿਰ ਮਤਲਬ ਵਧੀਆ ਤੁਹਾਡੀ ਵਾਈਟ ਕਾਲਰ ਜੌਬ ਸੀ ਹਨਾ, ਤੇ ਨੇਵੀ ਨੂੰ ਛੱਡ ਕੇ ਤੁਹਾਡੀ ਫੈਕਟਰੀ ਵੀ ਹੈਗਾ ਮਾਰਬਲ ਦੀ ਹਨਾ, ਤੇ ਇੱਧਰ ਕਿਵੇਂ ਰੁਚੀ?
ਹਾਂਜੀ।
ਇਹ ਮੈਂ ਮਤਲਬ ਬਹੁਤ ਘੱਟ ਦੇਖੇ ਨੇ, ਜਿਵੇਂ ਮਾਰਬਲ ਦੀ ਫੈਕਟਰੀ, ਉੱਧਰ ਵੀ ਸੁੱਖ ਨਾਲ ਸੋਹਣਾ ਕੰਮ ਹੈਗਾ ਹਨਾ, ਤੇ ਇਹ ਮਤਲਬ ਖੇਤੀਬਾੜੀ 'ਚ ਕਿਵੇਂ ਇੰਟਰਸਟ ਜਾਗਿਆ? ਵੀ Tarun ਬਾਈ, ਤੇਰਾ ਖੇਤ ਦੇਖਣਾ ਤੁਰ ਫਿਰ ਕੇ, ਤੇ ਇਹ ਕੀ ਕਨਸੈਪਟ ਆ? ਮਤਲਬ ਮੈਂ ਇਹਨੂੰ ਇੰਟਰਕ੍ਰੋਪਿੰਗ ਕਵਾਂ ਜਾਂ ਫੂਡ ਫਾਰੈਸਟ ਕਵਾਂ?
ਬੇਸਿਕਲੀ ਅਸੀਂ ਫੂਡ ਫੋਰੈਸਟ ਡਿਵੈਲਪ ਕਰ ਰਹੇ ਹਾਂ ਵੀ ਇਹਦੇ ਅੰਦਰ ਹਰ ਫਰੂਟ ਹੋਵੇ ਸਾਰੇ ਸਾਲ ਦਾ ਆਪਦਾ, ਤੇ ਆਰਗੈਨਿਕ ਦੇ ਅੰਦਰ ਹੈ ਤਾਂ ਹਰ ਤਰ੍ਹਾਂ ਨਿਊਟ੍ਰੀਸ਼ਨ ਰਿਚ ਹੋਵੇ।
ਓਕੇ। ਹੂੰ ਹੂੰ ਹੂੰ
ਦਿਨੋਂ ਦਿਨ ਬਿਮਾਰੀਆਂ ਨੂੰ ਵੇਖਦੇ ਹੋਏ ਉਸ ਚੀਜ਼ ਨੂੰ ਵੇਖਿਆ ਵੀ ਆਪਦਾ ਹਰ ਇੱਕ ਫਰੂਟ ਬਾਜ਼ਾਰੋਂ ਲੈਣਾ ਕਦੇ ਕੀ ਚੀਜ਼ ਹੈ, ਕਿੰਨਾ ਕੈਮੀਕਲਸ ਯੂਜ਼ ਹੋ ਰਿਹਾ ਹੈ ਹਰ ਇੱਕ ਫਰੂਟ ਦੇ ਉੱਤੇ, ਤਾਂ ਹਰ ਇੱਕ ਫਰੂਟ ਆਪਦਾ ਗਰੋ ਕਰੀਏ ਪੂਰੇ ਸਾਲ ਜਿਹੜਾ ਚੱਲਦਾ ਰਹੇ ਆਪਣਾ ਫਰੂਟ ਹੈ।
ਹੂੰ ਹੂੰ ਆਪਾਂ ਗੱਲਾਂ ਤੁਰ ਫਿਰ ਕੇ ਕਰਨੀਆਂ ਨੇ ਅੱਜ, ਮੈਨੂੰ ਵਧੀਆ ਵੀ ਲੱਗ ਰਿਹਾ ਇੱਥੇ ਤੁਰਨਾ। ਤੇ ਪਹਿਲਾਂ ਮੇਰੇ ਖਿਆਲ ਚ ਨੇਵੀ 'ਚ ਸੀਗੇ ਹਨਾ?
ਨੇਵੀ 'ਚ ਸੀ ਜੀ।
ਤੇ ਇਹ ਬਾਈ ਫਿਰ ਮਤਲਬ ਵਧੀਆ ਤੁਹਾਡੀ ਵਾਈਟ ਕਾਲਰ ਜੌਬ ਸੀ ਹਨਾ, ਤੇ ਨੇਵੀ ਨੂੰ ਛੱਡ ਕੇ ਤੁਹਾਡੀ ਫੈਕਟਰੀ ਵੀ ਹੈਗਾ ਮਾਰਬਲ ਦੀ ਹਨਾ, ਤੇ ਇੱਧਰ ਕਿਵੇਂ ਰੁਚੀ?
ਹਾਂਜੀ।
ਇਹ ਮੈਂ ਮਤਲਬ ਬਹੁਤ ਘੱਟ ਦੇਖੇ ਨੇ, ਜਿਵੇਂ ਮਾਰਬਲ ਦੀ ਫੈਕਟਰੀ, ਉੱਧਰ ਵੀ ਸੁੱਖ ਨਾਲ ਸੋਹਣਾ ਕੰਮ ਹੈਗਾ ਹਨਾ, ਤੇ ਇਹ ਮਤਲਬ ਖੇਤੀਬਾੜੀ 'ਚ ਕਿਵੇਂ ਇੰਟਰਸਟ ਜਾਗਿਆ? ਕਿਉਂਕਿ ਅੱਜ ਕੱਲ੍ਹ ਜਿਹੜੀ ਜਨਰੇਸ਼ਨ ਹੈਗੀ ਆ ਉਹ ਬਾਹਰ ਨੂੰ ਪ੍ਰੈਫਰੈਂਸ ਦਿੰਦੀ ਆ ਹਨਾ, ਖੇਤੀ ਨੂੰ ਤਾਂ ਮਤਲਬ ਕਹਿੰਦੇ ਨੇ ਵੀ ਇਹ ਘੱਟ ਦਾ ਸੌਦਾ, ਉਹਨੂੰ ਵਰਤਦੇ ਨਹੀਂ ਹੈਗੇ ਹਨਾ।
ਇਹ ਤਾਂ ਜੀ
ਤੇ ਇਹ ਤੁਹਾਡੇ ਦਿਮਾਗ ਦੇ ਵਿੱਚ ਕਿਵੇਂ ਆਇਆ? ਇਵਨ ਕਿ ਤੁਹਾਡਾ ਐਜੂਕੇਸ਼ਨ ਵੀ ਵਧੀਆ, ਜੌਬ ਵੀ ਵਧੀਆ ਸੀ, ਹੁਣ ਵੀ ਕੰਮ ਵਧੀਆ ਮਾਰਬਲ ਦਾ, ਇੱਧਰ ਫਿਰ ਕਿਵੇਂ ਆ ਗਏ ਤੁਸੀਂ?
ਇਹ ਤਾਂ ਜੀ ਰੂਟਸ ਜੁੜੀਆਂ ਹੋਈਆਂ ਸਟਾਰਟਿੰਗ ਤੋਂ, ਬਚਪਨ ਤੋਂ ਖੇਤੀ ਕਰਦਾ ਹੀ ਆਇਆ, ਕਿਸਾਨ ਦੇ ਪੁੱਤ ਹੈਗੇ ਆ, ਤਾਂ ਉਹ ਚੀਜ਼ ਖੇਤੀ ਨੂੰ ਤਾਂ ਸਟਾਰਟਿੰਗ ਤੋਂ ਹੀ ਹੈਗਾ ਸੀ, ਪਰ ਆਰਗੈਨਿਕ ਵਾਲਾ ਦੋ ਹਜ਼ਾਰ ਵੀਹ ਦੇ ਅੰਦਰ ਆਇਆ ਵੀ ਆਰਗੈਨਿਕ ਕਰੀ ਆਪਦੀ ਮਿੱਟੀ ਸੁਧਾਰੀ ਹੈ।
ਆਪਣੀਆਂ? ਹੂੰ ਹੂੰ
ਦਿਨੋਂ ਦਿਨ ਮਿੱਟੀ ਹੈ ਜਿਹੜੀ ਬਹੁਤ ਜ਼ਿਆਦਾ ਖਰਾਬ ਹੋ ਰਹੀ ਹੈ Punjab ਦੀ, ਜੇ ਹਿਸਾਬ ਨਾਲ ਚੱਲਦੀ ਰਹੀ ਤਾਂ ਕਦੇ ਨਾ ਕਦੇ ਆ ਕੇ ਬੰਜਰ ਹੋ ਜਾਏਗੀ ਜੀ।
ਹੂੰ
ਆ ਤੈਨੂੰ ਬਚਾਉਣਾ ਜ਼ਰੂਰੀ ਹੈ, ਨਵੀਂ ਜਨਰੇਸ਼ਨ ਲਈ ਇਹਨੂੰ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਕਿੰਨੀਆਂ ਫਸਲਾਂ ਹੁਣ ਤੱਕ ਆਪਾਂ ਕੱਢ ਚੁੱਕੇ ਆ ਇੱਕ ਇੱਕ ਏਕੜ ਦੇ ਵਿੱਚੋਂ? ਮਤਲਬ ਇਹਦੇ ਵਿੱਚ ਦੇਖੀ ਜਾਵਾਂ ਤਾਂ ਮੈਨੂੰ ਚਾਰ ਪੰਜ ਫਸਲਾਂ ਨਜ਼ਰ ਆ ਰਹੀਆਂ ਨੇ, ਤੇ ਹੁਣ ਤੱਕ ਤੁਸੀਂ ਮੈਕਸਿਮਮ ਕਿੰਨੀਆਂ ਫਸਲਾਂ ਕੱਢ ਲਈਆਂ ਇੱਕ ਏਕੜ ਦੇ ਵਿੱਚੋਂ?
ਹਾਂਜੀ, ਇੱਕ ਏਕੜ ਦੇ ਅੰਦਰ ਇੰਟਰਕ੍ਰੋਪਿੰਗ ਅੰਦਰ ਦਸ ਕੁ ਫਸਲਾਂ ਲੈ ਚੁੱਕੇ ਹਾਂ ਜੀ ਅਸੀਂ।
ਦਸ ਫਸਲਾਂ।
ਹਾਂ, ਇੰਟਰਕ੍ਰੋਪਿੰਗ ਦੇ ਅੰਦਰ ਅੰਦਰ
ਤੇ ਇਹ ਬਾਈ ਜੇ ਦਸ ਫਸਲਾਂ ਹੈਗੀਆਂ ਨੇ ਤਾਂ ਪ੍ਰੋਫਿਟ ਕਿੰਨਾ ਕੁ ਹੋ ਗਿਆ ਹੋਊਗਾ ਇੱਕ ਏਕੜ ਦੇ ਵਿੱਚੋਂ?
ਪ੍ਰੋਫਿਟ ਦਾ ਕਦੇ ਪ੍ਰੋਪਰ ਅੰਦਾਜ਼ਾ ਨਹੀਂ ਲੱਗਿਆ ਇਸ ਚੀਜ਼ ਦਾ।
ਵੈਸੇ ਐਸਟੀਮੇਟ ਜੇ ਦੇਖੀ ਜਾਵੇ, ਕਿਉਂਕਿ ਦਰਸ਼ਕ ਹੈਗੇ ਨੇ ਤੁਹਾਨੂੰ ਦੇਖੀ ਜਾਂਦੇ ਆ ਇਸ ਟਾਈਮ ਹਨਾ, ਤੇ ਜੇ ਐਸਟੀਮੇਟ ਲਈਏ ਵੈਸੇ ਆਪਾਂ ਦੇਖਿਆ ਜਾਵੇ ਤਾਂ ਕਿੱਲਾ ਕਹਿੰਦੇ ਵੈਸੇ ਠੇਕੇ ਵਾਲਾ ਛੱਡਦਾ ਹੀ ਨਹੀਂ ਹੈਗਾ ਕੁਛ ਹਨਾ, ਤੇ ਜੇ ਊਂ ਦੇਖਿਆ ਜਾਵੇ ਤਾਂ ਚੱਲ ਵੀਹ ਤੀਹ ਹਜ਼ਾਰ ਰੁਪਈਆ ਜਿਹੜਾ ਹੈਗਾ ਇੱਕ ਕਿੱਲਾ ਛੱਡਦਾ।
ਹਾਂ
ਜੇ ਆਪਾਂ ਟ੍ਰੈਡੀਸ਼ਨਲ ਫਾਰਮਿੰਗ ਕਰਦੇ ਹਾਂ ਤਾਂ ਤੁਹਾਡਾ ਦਸ ਫਸਲਾਂ ਨੇ ਇੱਕ ਏਕੜ ਦੇ ਵਿੱਚ, ਤੇ ਆਪਾਂ ਅੰਦਾਜ਼ਾ ਲਈਏ ਤਾਂ ਕਿੰਨਾ ਕੁ ਹੋ ਸਕਦਾ?
ਬਿਲਕੁਲ ਜੀ। ਵੀ ਡੇਲੀ ਦਾ ਅਸੀਂ ਸੇਲ ਕਰਦੇ ਹਾਂ ਇਸ ਮਹੀਨੇ ਕੁ ਦਾ ਸੱਤਰ ਅੱਸੀ ਹਜ਼ਾਰ ਦੀ ਸੇਲ ਹੋ ਜਾਂਦੀ ਸੀ।
ਕਮਾਲ ਆ, ਦੇਖ ਲਓ ਦਰਸ਼ਕੋ, ਸੱਤਰ ਅੱਸੀ ਹਜ਼ਾਰ ਇੱਕ ਮਹੀਨੇ ਦੀ। ਤੇ ਇਹ ਮਤਲਬ ਕਿੰਨੇ ਏਰੀਏ ਦੇ ਵਿੱਚ ਆ, ਕਿੰਨੇ ਏਕੜ ਦੇ ਵਿੱਚ ਆਪਣੀ ਫਾਰਮਿੰਗ?
ਆਹ ਸਾਢੇ ਛੇ ਕਿੱਲਿਆਂ ਦਾ ਪੈਚ ਹੈ ਜੀ।
ਠੀਕ ਆ, ਛੇਆਂ ਦੇ ਛੇ ਦੇ ਵਿੱਚ ਆਰਗੈਨਿਕ ਆ।
ਹਾਂ, ਇਹ 'ਚ ਆਰਗੈਨਿਕ ਹੈ, ਆਰਗੈਨਿਕ ਅਸੀਂ ਜ਼ਿਆਦਾ ਕੀਤਾ ਹੋਇਆ, ਪਰ ਫੂਡ ਫੋਰੈਸਟ ਹੈ ਬੇਸਿਕਲੀ ਛੇ ਦੇ ਅੰਦਰ ਕਰ ਰਹੇ ਹਾਂ ਅਸੀਂ।
ਠੀਕ। ਤੇ ਇਹ ਬਾਈ ਜੀ ਹੁਣ ਜਿਵੇਂ ਪ੍ਰੋਡਕਟ ਹੁੰਦੇ ਨੇ ਕਿੱਥੇ ਸੇਲ ਕਰਦੇ ਹੋ? ਪਹਿਲਾਂ ਤਾਂ ਪ੍ਰੋਡਕਟ ਦੱਸੋ ਮੈਨੂੰ, ਕਿਹੜੇ ਕਿਹੜੇ ਪ੍ਰੋਡਕਟ ਆ ਜਾਂਦੇ ਆਪਣੇ ਕੋਲ, ਜਿਹੜੇ ਦਸ ਫਸਲਾਂ ਹੈਗੇ ਨੇ ਆਪਣੀਆਂ, ਕਿਹੜੇ ਕਿਹੜੇ ਪ੍ਰੋਡਕਟ ਆ ਜਾਂਦੇ ਉਹਦੇ ਵਿੱਚ?
ਆਪਣੇ ਕੋਲੇ ਗੁੜ, ਸ਼ੱਕਰ, ਖੰਡ ਆਪਦੀ ਤਿਆਰ ਕਰਦੇ ਹਾਂ ਜੀ।
ਠੀਕ ਹੈ।
ਗੰਨਾ ਲੱਗਿਆ ਹੋਇਆ ਉੱਪਰਲੇ ਸਾਹਮਣੇ, ਇਹ ਤੋਂ ਅਗਲੇ ਪੈਚ 'ਚ ਗੰਨਾ ਹੈਗਾ।
ਹੂੰ
ਗੁੜ, ਸ਼ੱਕਰ, ਖੰਡ ਤਿਆਰ ਕਰਦੇ ਹਾਂ, ਮਸਾਲੇ ਤਿਆਰ ਕਰਦੇ ਹਾਂ, ਮਿਰਚ ਹੋ ਗਈ, ਹਲਦੀ ਹੋ ਗਈ, ਧਨੀਆ ਹੋ ਗਿਆ ਜੀ, ਚਾਵਲ ਹਿੰਦ ਆਰਗੈਨਿਕ ਦੇ ਨਾਮ ਤੋਂ।
ਤੇ ਆਪਣਾ ਬ੍ਰਾਂਡ ਨੇਮ ਸਾਰਾ ਮਤਲਬ ਪੈਕਿੰਗ ਹੈ।
ਹਾਂ, ਸਾਰਾ ਪੈਕਿੰਗ ਹੈ ਜੀ।
ਤੇ ਇਹ ਮਤਲਬ Abohar 'ਚ ਹੀ ਸੇਲ ਕਰਦੇ ਹੋ ਜਾਂ ਹੋਰ ਆਸੇ-ਪਾਸੇ ਵੀ?
ਹਜੇ ਮੇਨ Abohar 'ਚ ਹੀ ਕਰ ਰਹੇ ਹਾਂ, ਕੁਝ ਸਟੋਰਾਂ ਨੂੰ ਦਿੰਦੇ ਹਾਂ ਜੀ, ਸਟੋਰਸ ਵਗੈਰਾ ਚੰਡੀਗੜ੍ਹ 'ਚ, ਚੰਡੀਗੜ੍ਹ, ਜਲੰਧਰ ਸਟੋਰਸ 'ਤੇ ਦੇ ਰਹੇ ਹਾਂ।
ਉੱਥੇ ਵੀ ਹਿੰਦ ਆਰਗੈਨਿਕ ਨੇ ਜਾਂ ਉਹ ਆਪਣਾ ਬ੍ਰਾਂਡ ਬਣਾ ਲੈਂਦੇ ਉੱਥੇ ਜਾ ਕੇ?
ਉਹ ਆਪਣਾ ਕਰਦੇ ਜੀ।
ਅੱਛਾ ਅੱਛਾ, ਇਹੀ ਆਪਣੇ ਨਾਲ ਮਾਰ ਪੈਂਦੀ ਆਪਾਂ ਨੂੰ ਹਨਾ।
ਹਾਂ ਹਾਂ, ਲੂਜ਼ ਪੈਕਿੰਗ ਦਿੰਦੇ ਹਾਂ ਜੀ ਉਹਨਾਂ ਨੂੰ।
ਹਾਂ ਹਾਂ ਹਾਂ, ਲੂਜ਼ ਪੈਕ, ਫਿਰ ਉਹ ਤੋਂ ਬਾਅਦ ਆਪਣੀ ਮੋਹਰ ਲਾਉਂਦੇ ਆ। ਬਹੁਤ ਸਾਰੇ ਐਦਾਂ ਜਿਹੜੇ ਹੈਗੇ ਨੇ ਜ਼ਿਮੀਂਦਾਰ ਹੈਗੇ ਨੇ, ਉਹਨਾਂ ਦੇ ਪ੍ਰੋਡਕਟ ਇਸ ਰੇਟ ਤੇ ਜਾਂਦੇ ਨੇ, ਅੱਗੇ ਜਾ ਕੇ ਮਹਿੰਗੇ ਹੋ ਜਾਂਦੇ ਆ ਹਨਾ, ਸਿਰਫ ਬ੍ਰਾਂਡ ਦਾ ਫਰਕ ਆਉਂਦਾ।
ਹਾਂਜੀ ਬਿਲਕੁਲ ਬਿਲਕੁਲ ਜੀ,
ਚਲੋ ਕੋਈ ਗੱਲ ਨਹੀਂ, ਹੌਲੀ ਹੌਲੀ ਜਿਵੇਂ ਤੁਸੀਂ ਆਏ ਹੋ ਹਨਾ, ਤਾਂ ਹੌਲੀ ਹੌਲੀ ਜੱਟਾਂ ਦਾ ਬ੍ਰਾਂਡ ਵੀ ਬਣੀ ਜਾਣਾ ਇੱਕ ਨਾ ਇੱਕ ਦਿਨ।
ਬਿਲਕੁਲ ਬਣੇਗਾ ਜੀ।
ਹਾਂ ਬਿਲਕੁਲ ਬਣੂਗਾ, ਤੇ ਦੁਆਵਾਂ ਨਾਲ ਨੇ ਸਭ ਦੀਆਂ। ਇਹ ਬਾਈ ਜੀ ਮਤਲਬ ਲੋਕਾਂ ਦਾ ਕੀ ਕਾਰਨ ਆ ਜਿਹੜੇ ਨਹੀਂ ਕਰ ਪਾਉਂਦੇ? ਤੁਸੀਂ ਹੁਣ ਜਿਵੇਂ ਹੈਗਾ ਵਧੀਆ ਕਰ ਰਹੇ ਹੋ ਹਨਾ,
ਪ੍ਰੋਪਰ ਨੌਲੇਜ ਹੈ, ਗਾਈਡੈਂਸ ਨਹੀਂ ਹੈਗੀ ਜੀ। ਗਾਈਡੈਂਸ ਚਾਹੀਦੀ ਹੈ ਹਰ ਫਾਰਮਰ ਨੂੰ, ਤੇ ਫਾ ਰਿਸਕ ਟੇਕਰ ਨਹੀਂ ਹੈਗੇ ਜੀ।
ਇੱਕ ਤਾਂ ਰਿਸਕ ਟੇਕਰ ਨਹੀਂ ਹੈਗੇ।
ਫਾਰਮਰ ਆ ਚੀਜ਼ ਦੇਖਦੇ ਵੀ ਕਮਾਈ ਹੋਵੇ, ਕਿਉਂ ਜਿਹਨੇ ਠੇਕੇ ਤੇ ਲਿੱਤੀ ਉਹ ਕਰ ਨਹੀਂ ਸਕਦਾ ਜੀ ਇੰਨਾ, ਤੇ ਅੱਜ ਕੱਲ੍ਹ ਠੇਕੇ ਵਾਲੇ ਜ਼ਿਆਦਾ ਹੈਗੇ ਆ, ਜਿਨ੍ਹਾਂ ਕੋਲੇ ਜ਼ਮੀਨਾਂ ਉਹ ਆਪ ਖੇਤੀ ਕਰਨਾ ਬਹੁਤ ਘੱਟ ਕਰੀ ਜਾਂਦੇ ਆ, ਦਿਨੋਂ ਦਿਨ ਇਹ ਰੀਜ਼ਨ ਆ ਰਹੇ ਆ।
ਹੂੰ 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 ਬਿਲਕੁਲ। ਹੂੰ ਹੂੰ ਤੇ ਤੁਹਾਡੀ ਸਟਾਲ ਵੀ ਲੱਗਦੀ ਆ ਹਨਾ ਹਿੰਦ ਆਰਗੈਨਿਕ, ਦੋ ਦੋ ਤਿੰਨ ਥਾਂ ਤੇ ਸਟਾਲ ਲਾਉਣੇ ਤੁਸੀਂ, ਗਊਸ਼ਾਲਾ 'ਚ ਵੀ ਲਾਉਣੇ ਆ।
ਹਾਂਜੀ ਜੀ, ਹਾਂਜੀ, ਗਊਸ਼ਾਲਾ, ਨਹਿਰੂ ਪਾਰਕ।
ਤੇ ਮੋਸਟਲੀ ਬਾਈ ਜੀ ਕੀ ਕਿਹਾ ਜਾਂਦਾ ਹਨਾ ਕਿ ਸ਼ਰਮ ਮੰਨਦੇ ਆਪਣੇ ਪੰਜਾਬੀ ਜਿਹੜੇ ਹੈਗੇ ਨੇ ਹਨਾ ਸਟਾਲ ਲਾਉਣ ਦੇ ਵਿੱਚ, ਤਾਂ ਤੁਹਾਨੂੰ ਇਦਾਂ ਲੱਗਿਆ ਨਹੀਂ ਹੈਗਾ ਵੀ ਰਿਸ਼ਤੇਦਾਰ ਕਹਿਣਗੇ ਵੀ ਰੇਹੜੀ ਲਾ ਕੇ ਸਮਾਨ ਵੇਚੀ ਜਾਂਦਾ?
ਸਗੋਂ ਸਟੋਲ ਲਾ ਕੇ ਅਸੀਂ ਖੁਸ਼ ਹੋਏ ਹਾਂ ਜੀ।
ਖੁਸ਼ ਹੋਏ ਹੋ?
ਸਾਡੀ ਮਾਰਕੀਟ ਹੋਣ ਲੱਗ ਗਈ, ਮਾਰਕੀਟਿੰਗ ਮਿਲਣ ਲੱਗ ਗਈ, ਥੋੜਾ ਪ੍ਰਾਈਜ਼ ਪ੍ਰਾਈਜ਼ ਮਿਲਣ ਲੱਗ ਗਿਆ। ਅਸੀਂ ਉਸ ਚੀਜ਼ ਤੋਂ ਖੁਸ਼ ਹੈਗੇ ਹਾਂ।
ਹੂੰ। ਵੈਸੇ ਮੋਸਟਲੀ ਜਿਹੜਾ ਹੈਗਾ ਇਹ ਚੀਜ਼ ਨੂੰ ਮੰਨਦੇ ਨਹੀਂ ਹੈਗੇ, ਬੇਇੱਜ਼ਤੀ ਮਹਿਸੂਸ ਕਰਦੇ ਆ ਹਨਾ। ਵੈਸੇ ਬਹੁਤ ਵਧੀਆ ਚੀਜ਼ ਆ, ਮਤਲਬ ਮੈਂ ਵੀ ਕਰੂੰਗਾ ਤੇ ਇੱਕ ਦਿਨ ਰੇਹੜੀ ਲਾਵਾਂਗੇ, ਠੀਕ ਹੈ।
ਬੇਇੱਜ਼ਤੀ ਕਾਹਦੀ ਹੈ ਜੀ, ਆਪਦਾ ਸਮਾਨ ਹੈ ਜੀ।
ਇੱਕ ਬਾਈ ਜੀ ਆਹ ਬੈੱਡ ਸਿਸਟਮ ਵੀ ਕੀਤਾ ਹੋਇਆ ਤੁਸੀਂ ਹਨਾ, ਇਹ ਬੈੱਡ ਸਿਸਟਮ ਦੇ ਕੀ ਕੀ ਫਾਇਦੇ ਆ ਜਾਂਦੇ ਆ?
ਹਾਂਜੀ। ਬੈੱਡ ਸਿਸਟਮ 'ਤੇ ਇੱਕ ਤਾਂ ਪਾਣੀ ਦੀ ਬਚਤ ਹੈ ਜੀ, ਤੇ ਪੌਦੇ ਨੂੰ ਸਾਹ ਲੈਣ ਲਈ ਥਾਂ ਚਾਹੀਦੀ ਹੈ।
ਹੂੰ
ਜੇ ਚਾਰਾਂ ਪਾਸੇ ਉਹਦੇ ਪਾਣੀ ਭਰ ਜਾਏਗਾ, ਉਹ ਸਾਹ ਕਿੱਥੋਂ ਲਊਗਾ?
ਹੂੰ
ਰੇਜ਼ਡ ਬੈੱਡ ਤੇ ਹੋਊਗਾ, ਜੜ ਫੈਲੀ ਹੋਊਗੀ ਮਿੱਟੀ ਦੇ ਅੰਦਰ, ਤਾਂ ਉਹਨੂੰ ਇੱਧਰ ਪਾਣੀ ਲੱਗਿਆ, ਉਧਰ ਉਹ ਸਾਹ ਤਾਂ ਲੈ ਸਕਦਾ ਆਪਦਾ।
ਹੂੰ ਹੂੰ।
ਇੱਕ ਪਾਣੀ ਦੀ ਬਚਤ, ਉਹ ਤੋਂ ਬਾਅਦ ਮਲਚਿੰਗ ਕਰਕੇ ਉਹ ਨਮੀ ਬਣੀ ਰਹਿੰਦੀ ਹੈ। ਕੈਂਚੂਏ ਮਲਚਿੰਗ ਕੀਤੀ ਹੋਈ।
ਅੱਛਾ, ਇਹ ਮਲਚਿੰਗ ਆ ਗਈ ਉੱਤੇ। ਇਹ ਵੈਸੇ ਪਰਾਲੀ ਨਾਲ ਵੀ ਹੋ ਜਾਂਦੀ ਹੈ, ਤੁਸੀਂ ਕੱਖਾਂ ਨਾਲ ਵੀ ਕਰ ਰੱਖੀ ਹੈ ਹਨਾ।
ਹਾਂ, ਘਾਹ ਜੋ ਨਿਕਲਦਾ ਉਹ ਸਾਰਾ ਇਹਦੇ ਉੱਤੇ ਹੀ ਪਾ ਦਿੰਦੇ ਆ ਜੀ ਅਸੀਂ।
ਇਹ ਜਿਹੜੇ ਨਦੀਨ ਕੱਢੇ ਹੋਏ ਆ ਉਹੀ ਇਹਦੇ ਉੱਤੇ ਪਾਏ ਹੋਏ ਨੇ।
ਹਾਂਜੀ, ਬਿਲਕੁਲ ਇਹਦੇ ਉੱਤੇ ਹੀ ਪਾਏ ਹੋਏ ਹੈ ਜੀ।
ਤੇ ਵੈਸੇ ਜਿਹੜਾ ਸਾਡੇ ਵਾਲੇ ਪਾਸੇ ਆ ਮੋਸਟਲੀ ਆ ਖੱਬਲ ਨੂੰ ਤਾਂ ਕਹਿੰਦੇ ਵੀ ਇਹ ਤਾਂ ਬਹੁਤ ਵੱਡਾ ਦੁਸ਼ਮਣ ਆ ਸਾਡਾ।
ਇਹ ਹੈ ਦੁਸ਼ਮਣੀ ਇੱਕ ਤਰ੍ਹਾਂ ਦਾ, ਕਈ ਮੰਨਦੇ ਵੀ ਇਹਨੂੰ, ਪਰ ਜਿਵੇਂ ਹੌਲੀ ਹੌਲੀ ਮਲਚ ਕਰੀ ਰੱਖਾਂਗੇ।
ਹਾਂ ਹਾਂ ਹਾਂ। ਤੁਹਾਡੇ ਬਹੁਤ ਆ ਇਹ, ਮਤਲਬ ਇਫੈਕਟ ਨਹੀਂ ਪੈਂਦਾ ਹੈਗਾ ਫਸਲ ਤੇ?
ਨਹੀਂ, ਸਟਾਰਟਿੰਗ ਸਟੇਜ ਤੇ ਇਹਨਾਂ ਨੂੰ ਸਫਾਈ ਕਰ ਦਿੰਨੇ ਆ ਇੱਕ ਵਾਰੀ, ਜੜ੍ਹਾਂ ਨਹੀਂ ਕੱਢਦੇ, ਉੱਤੋਂ ਕੱਟ ਦਿੰਨੇ ਆ ਸਾਰੇ ਨੂੰ।
ਜੜ੍ਹਾਂ ਨਹੀਂ ਕੱਢਦੇ। ਹੂੰ, ਠੀਕ ਹੈ।
ਜੋ ਪੌਦਾ ਉੱਤੇ ਗਰੋ ਕਰ ਗਿਆ, ਫਿਰ ਨੀਚੇ ਹੋਇਆ ਰਵੇ, ਜ਼ਮੀਨ ਢਕੀ ਰੱਖੂਗਾ, ਮੋਇਸਚਰ ਬਣਾ ਕੇ ਰੱਖੂਗਾ ਜ਼ਮੀਨ ਦੇ ਅੰਦਰ ਇਹ।
ਹੂੰ ਹੂੰ ਹੂੰ। ਮਤਲਬ ਇੱਕ ਵਾਰੀ ਜਦੋਂ ਪੌਦਾ ਗਰੋ ਹੋ ਗਿਆ ਉਦੋਂ ਉਹ ਕਰਨਾ ਕੱਟਣਾ, ਉਦੋਂ ਬਾਅਦ ਕੋਈ ਚੱਕਰ ਨਹੀਂ ਹੈਗਾ ਹੈ।
ਉਹ ਤੋਂ ਬਾਅਦ ਪਿਆ ਰਹਿਣ ਦਿਓ ਇਹਨੂੰ, ਕੋਈ ਚੱਕਰ ਨਹੀਂ ਜੀ। ਇੱਕ ਵਾਰੀ ਪੌਦੇ ਨੂੰ ਗਰੋ ਕਰਵਾਉਣਾ ਆਪਾਂ ਸਟਾਰਟਿੰਗ 'ਚ।
ਇਹਨੂੰ ਤਾਂ ਦੇਖ ਕੇ ਨਾ ਜੱਟ ਰਾਉਂਡ ਅਪ ਮਾਰ ਦਿੰਦੇ ਨਾਲ ਦੀ ਨਾਲ ਇਹਨੂੰ, ਇਹ ਕਹਿੰਦੇ ਖੇਤ ਦੇ ਵਿੱਚ ਨਾ ਹੋ ਜੇ ਤਾਂ ਬਹੁਤ ਵੱਡਾ ਦੁਸ਼ਮਣ ਹੈ। ਤੇ ਥੋੜੇ ਥੋੜੇ ਵਿੱਚ ਬੂਟੇ ਬਾਈ ਆਹ ਕਾਟਨ ਦੇ ਕਿਵੇਂ ਲਾ ਰੱਖੇ ਨੇ?
ਇਹ ਭਾਜੀ ਕੋਟਨ ਦੇ ਪਿਛਲੇ ਸਾਲ ਅਸੀਂ ਕੋਟਨ ਕੀਤੀ ਸੀ ਇਸ ਪਲੋਟ 'ਚ, ਤੇ ਉਹ ਕਈ ਪੌਦੇ ਰਹਿ ਗਏ ਸੀ, ਜਿਵੇਂ ਉੱਤੋਂ ਲੱਕੜਾਂ ਕੱਟਤੀਆਂ, ਕਲਟੀਵੇਸ਼ਨ ਅਸੀਂ ਕਰਦੇ ਨਹੀਂ, ਤਿੰਨ ਸਾਲ ਹੋ ਗਏ ਟਰੈਕਟਰ ਨਹੀਂ ਆਇਆ ਇਸ ਖੇਤ ਦੇ ਅੰਦਰ, ਤੋਂ ਕਈਆਂ ਜੜ੍ਹਾਂ ਰਹਿ ਗਈਆਂ ਜਿਨ੍ਹਾਂ ਦੀ, ਉਹ ਆਪੇ ਆਪ ਫੁੱਟ ਪਏ ਸਾਰੇ।
ਠੀਕ ਹੈ। ਹੂੰ। ਰੇਹ ਸਪਰੇ ਬਿਨਾਂ ਕਿਵੇਂ ਸਰਦਾ?
ਰੇ ਸਪਰੇ ਥੋੜਾ ਕੰਪੋਸਟ ਵਗੈਰਾ ਯੂਜ਼ ਕਰਦੇ ਹਾਂ ਜੀ ਅਸੀਂ।
ਕਿਉਂਕਿ ਮੋਨੋ ਹੋ ਗਈ ਹਨਾ, ਇਹਨਾਂ ਬਿਨਾਂ ਤਾਂ ਸਰਦਾ ਹੀ ਨਹੀਂ, ਕਹਿੰਦੇ ਸੁੰਡੀ ਤਾਂ ਪਊ ਪਊ, ਤੇ ਜੇ ਸੁੰਡੀ ਪੈਗੀ ਤਾਂ ਫਿਰ ਮੋਨੋ ਖੇਤ ਦੇ ਵਿੱਚ ਆਊ ਆਊ। ਤੁਹਾਡਾ ਕਿਵੇਂ ਸਰਦਾ, ਮੈਨੂੰ ਇਮਾਨਦਾਰੀ ਨਾਲ ਦੱਸਿਓ ਥੋੜਾ ਜਿਹਾ।
ਨਹੀਂ, ਸੁੰਡੀ ਵਾਲਾ ਵੇਖੋ ਜੀ ਆਈ ਨਹੀਂ ਹਜੇ ਤੱਕ ਇਸ ਚੀਜ਼ ਦੀ ਦਿੱਕਤ ਸਾਨੂੰ।
ਅੱਛਾ,
ਬਾਕੀ ਬੈਕਟੀਰੀਆ ਆਉਂਦੇ ਆ ਇਸ ਚੀਜ਼ ਲਈ, ਮੈਟਾਰਾਈਜ਼ਮ ਵਗੈਰਾ ਹੋ ਗਏ, ਬੈਕਟੀਰੀਆ ਬਾਇਓ ਦੇ ਅੰਦਰ ਬੈਕਟੀਰੀਆ ਆਉਂਦੇ ਆ, ਬੈਕਟੀਰੀਆ ਤੋਂ ਕੰਟਰੋਲ ਕੀਤੀ ਜਾ ਰਹੀ ਹੈ।
ਠੀਕ ਹੈ। ਹੂੰ
ਫੰਗਸ ਲਈ ਆਪਾਂ ਕਰਦੇ ਆ, ਫੰਗੀਸਾਈਡ ਆਉਂਦੇ ਨੇ, ਉਹਦੀ ਜਗ੍ਹਾ ਸੁਡੋਮੋਨਾਸ ਯੂਜ਼ ਕਰ ਲਿਓ, ਟ੍ਰਾਈਕੋਡਰਮਾ ਯੂਜ਼ ਕਰ ਲਓ, ਉਹ ਵੀ ਫੰਗੀਸਾਈਡ ਹੈ।
ਹੂੰ। ਇਹ ਬੈਕਟੀਰੀਆ ਹੋ ਗਏ।
ਬੈਕਟੀਰੀਆ ਇੱਕ ਬੈਕਟੀਰੀਆ ਕਲਚਰ ਬਣਾ ਕੇ
ਤੇ ਉਹਨੂੰ ਸੁਡੋਮੋਨਾਸ ਨੂੰ ਤੇ ਟ੍ਰਾਈਕੋਡਰਮ ਉਹਨੂੰ ਕਿਵੇਂ ਪਾਉਣੇ ਹੋ ਇਹਦੇ ਚ, ਕਿਵੇਂ ਲੈ ਕੇ ਆਉਣੇ ਹੋ
ਕਲਚਰ ਬਣਾ ਕੇ ਲੈਂਦੇ ਆ ਜੀ।
ਕਲਚਰ ਬਣਾ ਕੇ?
ਹਾਂਜੀ,
ਥੋੜਾ ਜਿਹਾ ਐਕਸਪਲੇਨ ਕਰੋਗੇ ਕਿਸੇ ਦੇ ਹੋ ਸਕਦਾ ਆਪਣੀ ਗੱਲ।
ਵੀ ਦੋ ਸੌ ਲੀਟਰ ਦੇ ਡਰਮ 'ਚ ਇੱਕ ਲੀਟਰ ਪਾਤੀ ਸੁਡੋਮੋਨਾਸ ਪਾਣੀ ਦੇ ਵਿੱਚ, ਤੇ ਦੋ ਕਿਲੋ ਗੁੜ ਪਾਤਾ ਜੀ।
ਪਾਣੀ ਦੇ ਵਿੱਚ। ਠੀਕ ਹੈ, ਠੀਕ ਹੈ।
ਉਹਨੂੰ ਦੋ ਕੁ ਦਿਨ ਤਿੰਨ ਦਿਨ ਪਏ ਰਹਿਣ ਦਿੰਦੇ ਆ, ਤੇ ਉਹ ਤੋਂ ਬਾਅਦ ਉਹਦਾ ਕਲਚਰ ਯੂਜ਼ ਕਰ ਲੈਂਦੇ ਆ।
ਇਹ ਦੋ ਸੌ ਰੁਪਏ ਦਾ ਹੀ ਆਉਂਦਾ ਮੇਰੇ ਖਿਆਲ ਦੇ ਵਿੱਚ ਹਨਾ?
ਹਾਂ, ਡੇਢ ਇੱਕ ਸੌ ਸੱਤਰ ਇੱਕ ਰੁਪਏ ਦੇ ਲਗਭਗ ਹੈ ਸੁਡੋਮੋਨਾਸ।
ਠੀਕ ਹੈ। ਤੇ ਇੱਕ ਏਕੜ ਦੇ ਵਿੱਚ ਪੈ ਜਾਂਦਾ।
ਹਾਂਜੀ, ਇੱਕ ਏਕੜ ਦੇ ਵਿੱਚ ਪੈ ਜਾਂਦਾ ਜੀ।
ਤੇ ਸਬਜ਼ੀ ਆਪਣੀ ਡੇਲੀ ਬੇਸ ਤੇ ਤੋੜਦੇ ਹੋ ਤੁਸੀਂ?
ਹਾਂਜੀ,
ਸਬਜ਼ੀ ਕਿਹੜੀ ਕਿਹੜੀ ਲਾ ਰੱਖੀ ਆ?
ਸਬਜ਼ੀ ਸੀਜ਼ਨਲ ਸਬਜ਼ੀ ਹੁੰਦੀ ਹੈ, ਜੋ ਵੀ ਸੀਜ਼ਨਲ ਹੁੰਦਾ ਹੈ। ਇਸ ਟਾਈਮ ਘੀਆ, ਲੌਕੀ, ਤੋਰੀ, ਭਿੰਡੀ, ਕਰੇਲਾ, ਬੈਂਗਣ।
ਸਾਰੀ ਚੱਲੀ ਜਾਂਦੀ ਆ, ਉਹ ਵੀ ਵਧੀਆ ਰੇਟ ਤੇ ਜਾਂਦੀ ਹੋਊਗੀ।
ਹਾਂਜੀ,
ਆ ਸਾਰੀ ਸਾਰੀ ਵਿਕ ਜਾਂਦੀ ਆਪਣੀ ਕਾਊਂਟਰ ਸੇਲ?
ਹਾਂ ਸਰ, ਕਾਊਂਟਰ ਸੇਲ ਹੀ ਹੈ ਸਾਰੀ ਜਿੰਨੀ ਵੀ ਹੁੰਦੀ।
ਅੱਛਾ, ਮੰਡੀ 'ਚ ਹਜੇ ਤੱਕ ਮਤਲਬ ਲੋੜ ਨਹੀਂ ਪਈ ਹੈਗੀ ਆਪਾਂ ਨੂੰ।
ਮੰਡੀ ਸਟਾਰਟਿੰਗ 'ਚ ਦੋ ਸਾਲ ਲੈ ਕੇ ਗਏ ਆ, ਫਿਰ ਫਿਰ ਹੁਣ ਮਾਰਕੀਟ ਸਟੈਬਲਿਸ਼ ਹੋ ਗਈ ਥੋੜੀ, ਤਾਂ ਹੁਣ ਸੇਲ ਹੋ ਰਹੀ ਹੈ ਜੀ।
ਅੱਛਾ, ਹੁਣ ਆਪਣੇ ਆਪ ਹੀ ਹੋ ਗਏ, ਹੁਣ ਨਾਮ ਬਣ ਜਾਂਦਾ ਬੰਦੇ ਦਾ, ਹਨਾ। ਤੇ ਜਿਹੜਾ ਬਈ ਸਭ ਤੋਂ ਵੱਡਾ ਜਿਹੜਾ ਆ ਰਿਹਾ ਕੈਮੀਕਲ ਡੀਏਪੀ ਤੇ ਯੂਰੀਆ ਤੋਂ ਆ ਰਿਹਾ, ਹਨਾ, ਉਹਦਾ ਕੀ ਅਲਟਰਨੇਟਿਵ ਆ ਤੁਹਾਡੇ ਕੋਲ?
ਹਾਂਜੀ,
ਡੀਏਪੀ ਯੂਰੀਆ ਦੀ ਜਗ੍ਹਾ ਕੀ ਪਾਉਣੇ ਹੁੰਦੇ ਤੁਸੀਂ? ਇੱਕ ਤਾਂ ਮਿਲਦੀ ਵੀ ਨਹੀਂ ਹੈਗੀ ਮੌਕੇ ਤੇ ਆ ਕੇ, ਹਨਾ, ਜੇ ਲਾਈਨ 'ਤੇ ਲੱਗਣਾ ਪੈਂਦਾ।
ਬਿਲਕੁਲ ਜੀ।
ਉਹਦਾ ਕੋਈ ਹੈ ਮਤਲਬ ਟਿਕਾਊ ਉਪਾਅ
ਇਹਦਾ ਟਿਕਾਊ ਉਪਾਅ ਆਹੀ ਹੈ ਜੀ, ਕੰਪੋਸਟ ਬਣਾਈ ਜਾਵੇ ਪ੍ਰੋਪਰ ਤਰੀਕੇ ਨਾਲ ਆਪਦੀ।
ਆਪਦੀ ਕੰਪੋਸਟ ਬਣਾ ਕੇ?
ਹਾਂ, ਕੰਪੋਸਟ ਬਣਾ ਕੇ ਉਹ ਯੂਜ਼ ਕਰੋ।
ਤੁਸੀਂ ਕਿਵੇਂ ਬਣਾਉਣੇ ਹੋ ਮਤਲਬ ਕੰਪੋਸਟ ਨੂੰ ਕਿਵੇਂ ਤਿਆਰ ਕਰਦੇ ਹੋ?
ਗੋਬਰ ਲੈ ਲਿਆ ਜੀ, ਗੋਬਰ ਨੂੰ ਥੋੜਾ ਜਿਪਸਮ ਐਡ ਕਰਤੀ, ਰੋਕ ਫੋਸਫੇਟ ਐਡ ਕਰਤੀ ਉਹਦੇ ਅੰਦਰ।
ਹਾਂਜੀ, ਇਹ ਸੌਖਾ ਹੀ ਮਿਲ ਜਾਂਦਾ ਆਪਾਂ ਨੂੰ ਮਾਰਕੀਟ 'ਚ?
ਜਿਪਸਮ ਮਿਲ ਜਾਂਦੀ ਹੈ, ਰੋਕ ਫੋਸਫੇਟ ਵੀ ਮਿਲ ਜਾਂਦੀ ਹੈ, ਲੱਭਣ ਨਾਲ ਤਾਂ ਮਿਲ ਹੀ ਜਾਂਦੀ ਹੈ।
ਅੱਛਾ, ਆਪਣੇ ਮਤਲਬ ਸ਼ਹਿਰ 'ਚ ਮਿਲ ਜੂਗੀ।
ਹਾਂ, ਸ਼ਹਿਰ ਚੋਂ ਕਈ ਵਾਰ ਨਹੀਂ ਮਿਲਦੀ, ਪਰ ਮਿਲ ਜਾਂਦੀ ਹੈ।
ਹੂੰ ਓਕੇ, ਠੀਕ ਆ।
ਹਾਂਜੀ,
ਅੱਛਾ, ਉਹਨੂੰ ਫਿਰ ਮਿਕਸ ਕਰਕੇ
ਮਿਕਸ ਕਰਕੇ ਥੋੜੇ ਦਿਨ ਢੱਕ ਕੇ ਰੱਖਤਾ ਉਹਨੂੰ ਵਧੀਆ।
ਕੁਛ ਨਹੀਂ ਛੱਡਣਾ ਉਹਦੇ 'ਚ?
ਗੰਡੋਏ ਹੁਣ ਤਾਂ ਗੰਡੋਏ ਪਾ ਦੋ, ਵਰਨਾ ਢੱਕ ਕੇ ਰੱਖ ਦੋ ਉਹਨੂੰ ਪਰਾਲੀ ਨਾਲ, ਤੇ ਮੋਇਸਚਰ ਮੇਨਟੇਨ ਰੱਖਣਾ ਉਹਦੇ ਅੰਦਰ ਦੋ ਮਹੀ ਹਾਂ ਦੋ ਮਹੀਨੇ।
ਨਹੀਂ, ਠੀਕ ਹੈ, ਪਾਣੀ ਛਿੜਕਦੇ ਰਹੋ। ਹੂੰ
ਜਦੋਂ ਆਪੇ ਆਪੇ ਹੀ ਪਈ ਗਲ ਜੇਗੀ, ਜਮਾਂ ਕਾਲੀ ਹੋ ਜਾਏਗੀ ਪੂਰੀ ਪੂਰੀ ਮਿੱਟੀ ਵਰਗੀ, ਉਦੋਂ ਉਹਨੂੰ ਖੇਤ ਚ ਪਾ ਦਿਓ ਜੀ।
ਤੇ ਕਿੱਲੇ 'ਚ ਕਿੰਨੀ ਪਾਈਏ ਫਿਰ?
ਕਿੱਲੇ 'ਚ ਪੈ ਜਾਂਦੀ ਹੈ ਜੀ ਇੱਕ ਮਹੀਨੇ ਦੀ ਚਾਰ ਕੁਇੰਟਲ।
ਠੀਕ ਹੈ। ਤੇ ਸਪਰੇਅ ਦਾ ਹੱਲ ਦੇਖਿਆ ਜਾਵੇ ਤਾਂ ਸਪਰੇਅ ਦਾ ਹੱਲ ਕੀ ਹੋ ਸਕਦਾ?
ਸਪਰੇਅ ਅਸੀਂ ਬਾਇਓਐਂਜ਼ਾਈਮ ਯੂਜ਼ ਕਰ ਰਹੇ ਹਾਂ ਜੀ, ਬੈਕਟੀਰੀਆਜ਼ ਤੇ ਬਾਇਓਐਂਜ਼ਾਈਮ।
ਅੱਛਾ, ਬਾਇਓਐਂਜ਼ਾਈਮ ਕੀ ਸ਼ੈ ਹੈ?
ਬਾਇਓਐਂਜ਼ਾਈਮ ਕਿਸੇ ਵੀ ਫਰੂਟ ਦਾ ਹੋ ਗਿਆ, ਦਸ ਤਿੰਨ ਇੱਕ ਦੀ ਰੇਸ਼ੋ ਨਾਲ,
ਹੂੰ ਕਿਵੇਂ ਮਤਲਬ ਥੋੜਾ ਜਿਹਾ ਐਕਸਪਲੇਨ ਕਰ ਦਿਓ, ਹਨਾ, ਬਾਇਓਐਂਜ਼ਾਈਮ ਕੀ ਸ਼ੈ ਆ, ਉਹ ਵੀ ਆਪਾਂ ਲੋਕ ਦੇਖੀ ਜਾਂਦੇ ਨੇ, ਕਿਸੇ ਦੇ ਕੰਮ ਆ ਜੂ ਇਹ ਨੁਕਸਾਨ।
ਵੀ ਸੌ ਸੌ ਲੀਟਰ ਪਾਣੀ ਦੇ ਅੰਦਰ ਤੀਹ ਕਿਲੋ ਫਰੂਟ ਹੋ ਗਿਆ ਤੇ ਦਸ ਕਿਲੋ ਗੁੜ ਹੋ ਗਿਆ ਜੀ।
ਹੂੰ ਠੀਕ ਹੈ।
ਉਹਨੂੰ ਪਾ ਕੇ ਏਅਰ ਟਾਈਟ ਕਰਕੇ ਰੱਖ ਦਿੰਨੇ ਆ ਤਿੰਨ ਮਹੀਨਿਆਂ ਲਈ, ਫਿਰ ਉਹਨੂੰ ਯੂਜ਼ ਕਰਦੇ ਹਾਂ ਦੋ ਪਰਸੈਂਟ ਦੀ ਅਮਾਉਂਟ ਨਾਲ।
ਹੂੰ ਮਤਲਬ ਇੱਕ ਲੀਟਰ 'ਚ ਦੋ ਐਮ ਐਲ।
ਹਾਂਜੀ,
ਠੀਕ ਹੈ। ਇਹਦਾ ਫਿਰ ਆਪਾਂ ਨੂੰ ਬੈਨੀਫਿਟ ਜਿਹੜਾ ਸਪਰੇਅ ਵਾਂਗੂ ਮਿਲ ਜਾਂਦਾ। ਇਹ ਇਨਸੈਕਟੀਸਾਈਡ ਹੈ ਜਾਂ ਫੰਗੀਸਾਈਡ ਹੈ?
ਹਾਂ, ਸਪਰੇ ਵਾਂਗੂ ਮਿਲਦਾ। ਇਹ ਅਲੱਗ-ਅਲੱਗ ਹੈ ਜੀ।
ਹੂੰ
ਇਨਸੈਕਟੀਸਾਈਡ ਬਣਾਉਣਾ ਹੈ, ਤੁੰਬੇ ਦਾ ਬਣਾ ਲਓ ਬਾਇਓਐਂਜ਼ਾਈਮ, ਨਿੰਮ ਦਾ ਬਣਾ ਲਓ ਬਾਇਓਐਂਜ਼ਾਈਮ।
ਠੀਕ ਹੈ, ਇਨਸੈਕਟੀਸਾਈਡ।
ਹਾਂਜੀ, ਨਿਊਟ੍ਰੀਸ਼ਨ ਲਈ ਬਣਾਉਣਾ ਹੈ ਆਪਣੇ, ਕੋਈ ਫਰੂਟ ਦਾ ਹੋ ਗਿਆ, ਮਿੱਠੇ ਫਰੂਟ ਦਾ ਹੋ ਗਿਆ, ਖੱਟੇ ਫਰੂਟ ਦਾ ਹੋ ਗਿਆ ਜੀ, ਸੁਹਾਂਜਣੇ ਦੇ ਪੱਤਿਆਂ ਦਾ ਹੋ ਗਿਆ।
ਹੂੰ
ਇਹ ਅਲੱਗ-ਅਲੱਗ ਬਾਇਓਐਂਜ਼ਾਈਮ ਬਹੁਤ ਕੁਆਲਿਟੀ ਇਹਨਾਂ ਦੇ ਅੰਦਰ।
ਅੱਛਾ Tarun ਬਾਈ, ਇਹ ਕੀ ਚੀਜ਼ ਬਣਾਈ ਹੋਈ ਆ? ਮਤਲਬ ਮੈਂ ਇੱਥੇ ਆਈ ਜਾਂਦਾ ਨਾ, ਮੈਂ ਦੇਖੀ ਜਾਂਦਾ ਐਕਸਪੈਰੀਮੈਂਟ ਹੀ ਐਕਸਪੈਰੀਮੈਂਟ ਹੋਈ ਜਾਂਦਾ ਤੁਹਾਡੇ ਖੇਤ ਦੇ ਵਿੱਚ। ਹੁਣ ਇਹਦੇ ਬਾਰੇ ਵੀ ਚਾਨਣਾ ਪਾ ਦਿਓ ਵੀ ਆਹ ਕੀ ਸ਼ੈ ਆ।
ਇਹ ਜੀ ਇਹਦੇ ਅੰਦਰ ਗੋਬਰ ਦੇ ਥਾਪੀਆਂ ਲੈ ਕੇ ਉਹਦੇ ਅੰਦਰ ਪਾਥੀਆਂ ਹੋ ਗਈਆਂ, ਹਵਨ ਸਾਮਗਰੀ ਹੋ ਗਈ, ਗੂਗਲ ਹੋ ਗਈ, ਹੀਂਗ ਹੋ ਗਈ, ਹਲਦੀ ਹੋ ਗਈ, ਚਾਵਲ ਵਗੈਰਾ ਹੋ ਗਏ, ਇਹ ਚੀਜ਼ਾਂ ਪਾ ਕੇ ਧੂੰਆਂ ਕਰਦੇ ਆ ਜੀ।
ਹੂੰ ਸਾਡੇ Punjab 'ਚ ਪਾਥੀਆਂ ਕਹਿੰਦੇ ਆ। ਠੀਕ ਹੈ। ਹੂੰ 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 ਅੱਛਾ,
ਇਹਦੇ ਉੱਤੋਂ ਇੱਕ ਤਾਂ ਆਕਸੀਜਨ ਦੀ ਔਰਾ ਨੂੰ ਬਹੁਤ ਜ਼ਿਆਦਾ ਇਫੈਕਟ ਕਰਦਾ ਹੈ, ਪੋਜ਼ਿਟਿਵ ਔਰਾ ਲੈ ਕੇ ਆਉਂਦਾ ਖੇਤ ਦੇ ਅੰਦਰ।
ਠੀਕ ਹੈ।
ਉਹ ਤੋਂ ਬਾਅਦ ਬਿਮਾਰੀਆਂ ਹੋ ਗਈਆਂ, ਜਿੰਨੇ ਕੀਟ ਹੈਗੇ ਆ ਜਿਹੜੇ ਆਪਣੇ ਫਸਲਾਂ ਤੇ ਅਟੈਕ ਕਰਦੇ ਆ, ਉਹ ਇਸ ਚੀਜ਼ ਤੋਂ ਦੂਰ ਭੱਜਦੇ ਆ, ਉਹਨਾਂ ਦੇ ਉੱਤੇ ਬਹੁਤ ਫਰਕ ਪੈਂਦਾ ਹੈ।
ਹੂੰ ਹੂੰ ਹੂੰ
ਫਰੂਟਿੰਗ ਤੇ ਫਲਾਵਰਿੰਗ ਉੱਤੇ ਇਹਦਾ ਬਹੁਤ ਜ਼ਿਆਦਾ ਫਰਕ ਪੈਂਦਾ ਹੈ ਜੀ।
ਬਹੁਤ ਵਧੀਆ ਮੈਥਡ ਹੈ ਇਹ ਤਾਂ ਯਾਰ, ਹਨਾ। ਇਹਦਾ ਮਤਲਬ ਬਣਾਉਣਾ ਡੇਲੀ ਕਰਦੇ ਹੋ ਫਿਰ ਤੁਸੀਂ ਇਹ?
ਹਾਂ, ਡੇਲੀ ਸ਼ਾਮ ਨੂੰ ਜੀ, ਸਵੇਰ ਸ਼ਾਮ ਡੇਲੀ ਹੁੰਦਾ ਹੈ।
ਬਜ਼ੁਰਗ ਕਰਦੇ ਹੁੰਦੇ ਸੀ ਆਪਣੇ ਨਰਮੇ ਆਉਣ ਤੋਂ ਪਹਿਲਾਂ ਡੰਡੇ ਆਉਂਦੇ ਹੁੰਦੇ ਸੀ।
ਬਟ ਹੁਣ ਉਹ ਚੀਜ਼ਾਂ ਭੁੱਲ ਗਈਆਂ ਸਾਰੇ, ਹਨਾ?
ਹਾਂ, ਇਹ ਬਹੁਤ ਪੁਰਾਣਾ ਕਲਚਰ ਹੈ, ਵਿਚਕਾਰ ਆਪਾਂ ਛੱਡ ਗਏ ਇਹਨਾਂ ਨੂੰ। ਜੋ ਬਚਪਨ 'ਚ ਹੁੰਦੇ ਖੇਤ 'ਚ ਹਰ ਹਰ ਫਸਲ ਦੇ ਪਹਿਲਾਂ ਫਲਾਵਰਿੰਗ ਆਣੀ ਨਾ, ਉਹ ਖੇਤ 'ਚ ਜਾ ਕੇ ਅਸੀਂ ਕਰਕੇ ਆਉਂਦੇ ਹੁੰਦੇ ਸੀ ਛੋਟੇ ਹੁੰਦੇ।
ਹੂੰ
ਫਲਾਵਰਿੰਗ ਆਉਣ ਤੋਂ ਪਹਿਲਾਂ ਇੱਕ ਦੋ ਵਾਰੀ ਜ਼ਰੂਰ ਹੁੰਦਾ ਸੀ ਸਾਰੇ ਖੇਤ ਦੇ ਅੰਦਰ ਹੀ।
ਹੂੰ
ਉਹ ਤੋਂ ਬਾਅਦ ਛੱਡੀਆਂ ਗਈਆਂ, ਕੈਮੀਕਲਸ ਆ ਗਏ।
ਇਹ ਫਿਰ ਸਾਰੇ ਖੇਤ ਦੇ ਵਿੱਚ ਗੇੜਾ ਦੇਣਾ ਹੁੰਦਾ?
ਬਿਲਕੁਲ, ਸ਼ਾਮ ਨੂੰ ਸਾਰੇ ਖੇਤ ਦੇ ਅੰਦਰ ਗੇੜਾ ਦੇ ਕੇ ਫਿਰ ਇੱਕ ਥਾਂ ਤੇ ਰੱਖ ਦਿੰਦੇ।
ਅੱਛਾ, ਮਤਲਬ ਵਿੱਚ ਦੀ ਲੰਘੀ ਜਾਂਦੇ ਹੋ ਲਾਈਨਾਂ ਤੇ।
ਹਾਂਜੀ ਜੀ,
ਯਾਰ ਬਹੁਤ ਵਧੀਆ ਚੀਜ਼ ਆ। ਬਾਕੀ ਇੱਕ ਗੱਲ ਹੋਰ ਵੀ ਦੇਖੀ ਆ Tarun ਬਾਈ ਮੈਂ, ਦਰਸ਼ਕੋ ਇਹ ਮਜ਼ਾਕ ਨਹੀਂ ਹੈਗਾ ਜਾਂ ਇਦਾਂ ਨਹੀਂ ਹੈਗਾ ਕਿ ਆਪਾਂ ਵੀਡੀਓ ਚਲਾਉਣ ਵਾਸਤੇ ਝੂਠ ਮੋੜਦੇ ਆ। ਇੱਕ ਵੀ ਸੁੰਡੀ ਸੰਡੀ ਨਹੀਂ ਮੈਨੂੰ ਲੱਭੀ ਹੈਗੀ। ਕਾਟਨ ਵੀ ਲੱਗਿਆ ਹੋਇਆ ਆ ਵੀ ਲੱਗਿਆ ਹੋਇਆ, ਸਿਰਫ ਦੇਸੀ ਤਰੀਕੇ ਨਾਲ ਹੋਈ ਜਾਂਦੀ ਹੈ ਖੇਤੀ, ਇੱਕ ਵੀ ਸੁੰਡੀ ਨਹੀਂ ਹੈਗੀ ਖੇਤ ਦੇ ਵਿੱਚ। ਇਹ ਬਾਈ ਚਾਰ ਚਫੇਰੇ ਆਹ ਪਲਾਂਟ ਲਾਏ ਹੋਏ ਨੇ ਹਨਾ, ਇਹਦਾ ਵੀ ਕੁਛ ਨਾ ਕੁਛ ਜਿਵੇਂ ਮਤਲਬ ਤੁਹਾਡੀ ਸੋਚ ਹੈ ਜਿਹੜੀ ਸਾਇੰਟੀਫਿਕ ਹੈ, ਤੇ ਇਹਦਾ ਵੀ ਕੁਛ ਨਾ ਕੁਛ ਕਾਰਨ ਹੋ ਮੈਨੂੰ ਪਤਾ ਹਨਾ, ਡੈਫੀਨੇਟਲੀ ਕੋਈ ਨਾ ਕੋਈ ਰੀਜ਼ਨ ਹੋਊ, ਉਦਾਂ ਦਾ ਲਾਉਣੇ ਨਹੀਂ ਸੀਗੇ ਤੂੰ ਮੈਨੂੰ ਪਤਾ।
ਹਾਂਜੀ, ਇਹ ਬਿਲਕੁਲ ਜੀ, ਬਿਲਕੁਲ ਜੀ।
ਹਾਂ, ਇਹਦਾ ਇਹਦਾ ਕੀ ਕਰਨਾ ਫਿਰ ਇਹ?
ਇੱਕ ਤਾਂ ਇਹ ਬੈਕਟੀਰੀਆ ਦੀ ਕਲੋਨੀ ਬਹੁਤ ਬਣਾ ਕੇ ਰੱਖਦੇ ਆ ਆਪਦੇ ਨੀਚੇ, ਜੜ੍ਹਾਂ ਡੂੰਘੀਆਂ ਜਾਂਦੀਆਂ ਜੀ ਇਹਨਾਂ ਦੀ, ਤਲਾ ਤੋੜ ਦਿੰਦੇ ਆ ਜ਼ਮੀਨ ਦਾ, ਜਿਹੜਾ ਪਾਣੀ ਆ ਉਹ ਆਪਣੇ ਖੇਤ 'ਚ ਹੀ ਸਿਮ ਜਾਂਦਾ ਇਹਦੇ ਨਾਲੋਂ।
ਅੱਛਾ, ਹੂੰ
ਤੇ ਉਹ ਤੋਂ ਬਾਅਦ ਜਿੰਨੀ ਵੀ ਕੋਈ ਪ- ਕੋਲੇ ਸਪਰੇਅ ਕਰ ਰਿਹਾ ਹੈ ਤਾਂ ਇਫੈਕਟ ਇਹਨਾਂ ਤੇ ਆ ਕੇ ਰੁਕ ਜਾਏਗਾ, ਫਸਲ ਦੇ ਉੱਤੇ ਨਹੀਂ ਆਊਗਾ।
ਉਹ ਤੁਹਾਡੇ ਖੇਤ 'ਚ ਨਹੀਂ ਆਊਗੇ ਹਨਾ ਇਹ ਵੀ। ਹਾਂ,
ਹਾਂਜੀ, ਤੇ ਆਪਣੇ ਜਿਵੇਂ ਲੂਆਂ ਚਲਦੀਆਂ ਤਤੀਆਂ, ਕੋਹਰਾ ਕੋਹਰਾ ਪੈਂਦਾ ਹੈ, ਧੁੰਦ ਪੈਂਦੀ ਹੈ, ਉਸ ਚੀਜ਼ ਦਾ ਬਹੁਤ ਜ਼ਿਆਦਾ ਫਰਕ ਪੈਂਦਾ, ਰੋਕ ਲੈਂਦੇ ਫ- ਖੇਤ ਦੇ ਅੰਦਰ ਆਉਣ ਨੂੰ ਉਹ ਚੀਜ਼ਾਂ ਨੂੰ।
ਉਹਦਾ ਵੀ ਫਰਕ ਪੈ ਜਾਂਦਾ, ਮੱਚਦਾ ਨਹੀਂ ਹੈਗੇ। ਹੂੰ
ਹਨੇਰੀ ਆ ਰਹੀ ਹੈ ਤਾਂ ਹਨੇਰੀ ਦੀ ਸਪੀਡ ਸਲੋ ਕਰ ਦੇਣਗੇ ਤਾਂ ਕਿ ਅੰਦਰ ਆਪਣੀ ਫਸਲ ਨੂੰ ਨੁਕਸਾਨ ਨਾ ਹੋਵੇ, ਉਹ ਚੀਜ਼ ਨੂੰ ਬਚਾਈ ਰੱਖਣਗੇ ਜੀ।
ਵੈਸੇ ਤੁਹਾਨੂੰ ਮੈਂ ਦੱਸਾਂ ਜੀ, ਸਾਡੇ ਕੋਈ ਦਰਖਤ ਲਾ ਦੇ ਨਾ ਤਾਂ ਉਹ ਕਹਿ ਦਿੰਦੇ ਆ ਵੀ ਬਾਈ ਫਸਲ ਮਾਰਦਾ, ਕਹਿੰਦੇ ਉਹਦੇ ਪੱਤੇ ਡਿੱਗਦੇ ਆ, ਜਿਹੜੇ ਜਿਹੜੇ ਨੇੜੇ ਨੇੜੇ ਮਤਲਬ ਓੜੇ ਰਹਿ ਜਾਂਦੇ ਆ, ਫਸਲ ਬਾਰ ਮਰਦੀ ਆ ਇਹਦੇ ਨਾਲ, ਇਹ ਇਹ ਚੀਜ਼ ਆ। ਪਰ ਤੁਸੀਂ ਤਾਂ ਦੇਖੋ ਸਾਰੇ ਜਿਹੜੀ ਹੈਗੀ ਚਾਰ ਚਫੇਰੇ ਲਾ ਰੱਖੇ ਨੇ। ਕਿਹੜੇ ਕਿਹੜੇ ਪਲਾਂਟ ਆ ਜਾਂਦੇ ਵੈਸੇ ਇਹਦੇ ਵਿੱਚ?
ਇਹਦੇ ਅੰਦਰ ਜੀ ਦਸ ਬਾਰਾਂ ਕਿਸਮਾਂ ਦੇ ਲਾਏ ਹੋਏ ਹੈ। ਕੈਜ਼ੋਰਿਨ ਹੈ, ਸਿਲਵਰ ਓਕ ਹੈ, ਤੂਤ ਹੈ, ਜਟਰੋਪਾ ਹੈ, ਜਰਕੰਡਾ ਹੈ, ਨਿੰਮ ਹੈ, ਬਕੈਣ ਹੈ, ਕਈ ਵੈਰਾਈਟੀਆਂ ਹੈ ਜੀ।
ਹੂੰ ਇੱਥੇ ਮਤਲਬ ਕੋਈ ਵੀ ਪਲਾਂਟ ਲੱਗ ਸਕਦਾ ਜਾਂ ਕੋਈ ਜਿਵੇਂ ਤੁਸੀਂ ਨਾਂ ਗਿਣਾਏ ਨੇ ਇਹ ਇਹ ਜ਼ਿਆਦਾ ਬੈਨੀਫੀਸ਼ੀਅਲ ਨੇ?
ਜੋ ਫਾਸਟ ਗਰੋਇੰਗ ਪਲਾਂਟ ਹੋਣ ਜੀ।
ਆਪਦੇ ਖੇਤ ਹਰੇਕ ਹੀ ਕਰ ਲੈਂਦਾ ਹਨਾ ਆਰਗੈਨਿਕ, ਆਪਦੇ ਖੇਤ 'ਚ ਕਰਨ ਤੋਂ ਵੀ ਡਰਦਾ ਅੱਜ ਕੱਲ੍ਹ ਬੰਦਾ ਆਰਗੈਨਿਕ, ਤੇ ਬਾਈ ਨੇ ਠੇਕੇ ਵਾਲੇ ਖੇਤ 'ਚ ਵੀ ਆਰਗੈਨਿਕ ਕਰ ਰੱਖੇ ਆ। ਕਿੰਨੇ ਕਿੰਨੇ ਕਿੱਲੇ ਠੇਕੇ ਤੇ ਵੀਰੇ ਆਪਣੇ ਕੋਲੇ, ਤੇ ਕਿੰਨੇ 'ਚ ਕਰ ਰੱਖੇ ਆਰਗੈਨਿਕ?
ਪੰਜ ਕਿੱਲੇ ਠੇਕੇ ਜੀ। ਆਰਗੈਨਿਕ ਇਸ ਟਾਈਮ ਅਸੀਂ ਪੰਦਰਾਂ ਚ ਕਰ ਰੱਖੀ ਹੈ ਸਾਰੀ।
ਜਿਹੜੇ ਠੇਕੇ ਵਾਲੇ ਨੇ ਪੰਜਾਂ 'ਚ, ਉਹਨਾਂ 'ਚ ਵੀ ਪੰਜਾਂ 'ਚ ਆਰਗੈਨਿਕ ਹੈ।
ਹਾਂ, ਉਹ ਪੰਜਾਂ ਚ ਹੀ ਆਰਗੈਨਿਕ ਹੈ ਜੀ।
ਦੇਖੋ ਇਹ ਕਿੱਡੀ ਵੱਡੀ ਗੱਲ ਆ ਇਹ, ਆਪਾਂ ਸਾਰੇ ਡਰਦੇ ਆ, ਆਪਦੇ ਖੇਤ 'ਚ ਨਹੀਂ ਕਰਦੇ ਹੈਗੇ, ਬਾਈ ਨੇ ਠੇਕੇ ਵਾਲੀ ਵੀ ਆਰਗੈਨਿਕ ਕਰ ਰੱਖੀ ਹੈ। ਇਹ ਚੀਜ਼ ਆ, ਮਤਲਬ ਜਜ਼ਬਾ ਹੋਣਾ ਚਾਹੀਦਾ ਅੰਦਰ ਕਰਨ ਦਾ, ਹਿੰਮਤ ਹੋਣੀ ਚਾਹੀਦੀ ਹੈ, ਕੰਮ ਹਰੇਕ ਹੋ ਜਾਂਦੇ ਨੇ। ਤੇ ਖੇਤ ਤੁਸੀਂ ਦੇਖ ਹੀ ਲਿਆ ਸਾਰੇ ਦਾ ਸਾਰਾ, ਕਿੱਡਾ ਸੋਹਣਾ ਲੱਗਦਾ ਖੇਤ, ਪ੍ਰੋਡਕਸ਼ਨ ਵੀ ਹੈਗੀ ਆ, ਪੈਸਾ ਵੀ ਹੈਗਾ, ਸਾਰਾ ਕੁਝ ਆ। ਬਟ ਗੱਲ ਇਹ ਆ ਵੀ ਮਿਹਨਤ ਦੀ ਲੋੜ ਆ ਤੇ ਪਲੱਸ ਕੀ ਆ, ਇੰਟਰਸਟ ਦੀ ਲੋੜ ਆ।